ਤੁਹਾਡੇ ਕੋਲ ਗੱਡੀ ਵੀ ਵੈਸੇ ਉਹ ਕਿਹੜੀ ਆ?
ਗੱਡੀ ਮੇਰੇ ਕੋਲ ਸਰਕਾਰੀ ਗੱਡੀ ਹੈ।
ਬਸ?
ਸਰਕਾਰੀ ਗੱਡੀ ਹੈ।
ਆਪਦੀ ਕੋਈ?
ਨਹੀਂ, ਆਪਦੀ ਵੀ ਹੈਗੀ ਹੈ, ਲੇਕਿਨ ਹਾਂ, ਉਹ ਸਰਕਾਰੀ ਗੱਡੀ ਮੈਨੂੰ ਮਿਲੀ ਹੋਈ ਹੈ।
ਆਪਦੀ।
ਐਸੀ ਗੱਲ ਨਹੀਂ ਹੈ। ਆਪਦੀ ਗੱਡੀ ਵੀ ਮੇਰੇ ਕੋਲ ਹੈਗੀ ਹੈ, ਇਨੋਵਾ। ਮੇਰਾ ਖਿਆਲ ਹੈ ਹੈਗੀ ਹੈ, 5-6 ਸਾਲ ਹੋ ਗਏ ਮੇਰੇ ਕੋਲ ਗੱਡੀ ਹੈਗੀ ਹੈ।
ਇਨੋਵਾ ਗੱਡੀ ਹੈ ਤੁਹਾਡੇ ਕੋਲ?
ਹਾਂਜੀ।
ਮਤਲਬ ਉਹ ਨਹੀਂ ਗੱਡੀ, ਲਗਜ਼ਰੀ ਗੱਡੀ, ਮਰਸੀਡੀਜ਼ ਵਗੈਰਾ ਇਹ ਨਹੀਂ ਹੈ ਰੱਖੀਆਂ ਹੈ?
ਤੁਸੀਂ ਬਹੁਤ ਔਖੇ ਸਵਾਲ ਕਰ ਰਹੇ ਹੋ। ਨਹੀਂ, ਪਤਾ ਕੀ ਗੱਲ ਹੈ ਕਿ ਇੱਕ ਛੋਟੀ ਜਿਹੀ ਕਹਾਣੀ ਹੈ। ਉਹ ਦੋ ਬੰਦੇ, ਉਹਨਾਂ ਨੇ ਰੇਲ 'ਤੇ ਚੜ੍ਹਨਾ ਸੀਗਾ। ਤੇ ਇੱਕ ਨੱਠ ਲਿਆ, ਇੱਕ ਬੜੇ ਆਰਾਮ ਨਾਲ ਜਾ ਰਿਹਾ ਸੀਗਾ। ਹਾਂਜੀ, ਚੜ੍ਹ ਦੋਨੋਂ ਹੀ ਗਏ। ਉਹ ਮੂਹਰਲੇ ਡੱਬੇ 'ਚ ਬੈਠ ਗਿਆ, ਉਹ ਪਿਛਲੇ ਜਦੋਂ ਤੁਰਨ ਲੱਗੇ ਉਦੋਂ ਚੜ੍ਹ ਗਿਆ। ਜਾ ਕੇ ਜਦੋਂ ਜਿੱਥੇ ਸਟੇਸ਼ਨ 'ਤੇ ਉਤਰਨਾ ਸੀ, ਜਦੋਂ ਉਤਰੇ ਤੇ ਉਹ ਜਿਹੜੇ ਮੂਹਰਲੇ ਡੱਬੇ ਵਾਲਾ ਸੀਗਾ, ਉਹ ਪਿਛਲੇ ਡੱਬੇ ਵਾਲੇ ਨੂੰ ਗੁੱਸੇ ਹੋਣ ਲੱਗ ਗਿਆ, ਤੂੰ ਚੰਗਾ ਆਦਮੀ ਹੈ ਯਾਰ, ਬੜਾ ਆਲਸੀ ਹੈ, ਹੈਂ, ਤੇ ਤੁਰਿਆ ਨਹੀਂ ਜਾਂਦਾ ਹੈਗਾ। ਤੇ ਉਹ ਕਹਿੰਦਾ, ਗੱਲ ਕੀ ਹੋਈ ਹੈ? ਗੱਲ ਕੀ ਹੈ, ਮੈਂ ਮੂਹਰਲੇ ਡੱਬੇ 'ਚ ਬੈਠ ਗਿਆ, ਤੂੰ ਪਿੱਛੇ। ਉਹ ਕਹਿੰਦਾ, ਪਹੁੰਚਣਾ ਤਾਂ ਇੱਥੇ ਹੀ ਸੀ ਨਾ, ਪਹੁੰਚ ਗਏ ਆ। ਮੂਹਰਲੇ ਔਰ ਪਿਛਲੇ ਡੱਬੇ ਦਾ ਕੀ ਮਤਲਬ ਹੈ? ਜਿਹੜੀ ਗੱਡੀ ਮੈਂ ਬੈਠਦਾ, ਉਹ ਵੀ ਮੈਨੂੰ ਉੱਥੇ ਹੀ ਪਹੁੰਚਾਉਂਦੀ ਹੈ ਜਿੱਥੇ ਦੂਜਾ ਜਾਂਦੀ।
ਵਾਹ ਵਾਹ, ਇਹ ਬਹੁਤ ਹੀ ਸੋਹਣੀ ਗੱਲ ਕੀਤੀ ਆ।